ਸਰ ਜੀ, ਅੱਜ ਸਟੈਪ ਆਨ ਸੋਸਾਇਟੀ ਵੱਲੋਂ ਬਾਰ੍ਹਵਾਂ ਖੂਨਦਾਨ ਕੈਂਪ ਲਗਾਇਆ ਗਿਆ, ਇਹਦੇ ਵਾਸਤੇ?
ਦੇਖੋ, ਬੜਾ ਚੰਗਾ ਉਪਰਾਲਾ ਹੈ ਤੇ ਹਰ ਵਾਰੀ ਉਹ ਸਟੈਪ ਆਨ ਸੋਸਾਇਟੀ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ। ਇਸ ਵਾਰ ਸਾਂਝੇ ਤੌਰ ਤੇ ਸਟੈਪ ਆਨ ਸੋਸਾਇਟੀ ਤੇ ਮਾਲਵਾ ਫਰੈਂਡ ਸੋਸਾਇਟੀ ਵੱਲੋਂ ਇਹ ਜਿਹੜਾ ਖੂਨਦਾਨ ਦਾ ਉਪਰਾਲਾ ਕੀਤਾ ਗਿਆ ਤੇ ਕਿਸੇ ਦੀ ਜਾਨ ਬਚਾ ਦੇਣਾ, ਕਿਉਂਕਿ ਜ਼ਰੂਰਤਮੰਦ ਨੂੰ ਜਦੋਂ ਖੂਨ ਦੀ ਲੋੜ ਹੁੰਦੀ ਹੈ, ਉਹਦੇ ਮਹੱਤਤਾ ਦਾ ਪਤਾ ਲੱਗਦਾ। ਕਿਸੇ ਦੀ ਜਾਨ ਬਚਾਉਣ ਦਾ ਜਿਹੜਾ ਕਾਰਜ ਹੁੰਦਾ, ਉਹਨੂੰ ਮਹਾਦਾਨ ਕਿਹਾ ਜਾਂਦਾ ਤੇ ਖੂਨਦਾਨ ਕਰਨ ਦੇ ਵਿੱਚ ਵੱਧ ਚੜ੍ਹ ਕੇ ਮੋਹਰੀ ਰਹਿੰਦੀਆਂ ਨੇ ਦੋਨੋਂ ਹੀ ਸੁਸਾਇਟੀਆਂ। ਤੇ ਅੱਜ ਇੱਕ ਵਾਰ ਫੇਰ ਤੋਂ ਮੈਂ ਉਹਨਾਂ ਨੂੰ ਵਧਾਈ ਦਿੰਦਾ ਕਿ ਇੰਨਾ ਵਧੀਆ ਕਾਰਜ ਉਹ ਕਰ ਰਹੇ ਆ, ਕਿਉਂਕਿ ਸਾਡੇ ਸੰਗਰੂਰ ਦੇ ਵਿੱਚ ਕੈਂਸਰ ਹਸਪੀਟਲ ਹੋਣ ਕਾਰਨ ਤੇ ਕਈ ਵਾਰ ਬਾਕੀ ਹਸਪੀਟਲਾਂ ਦੇ ਵਿੱਚ ਵੀ ਲੋੜ ਪੈਂਦੀ ਹੈ ਤਾਂ ਬਹੁਤ ਜ਼ਿਆਦਾ ਜ਼ਰੂਰਤ ਰਹਿੰਦੀ ਹੈ ਖੂਨ ਦੀ। ਤੇ ਬੜਾ ਵਧੀਆ ਉਪਰਾਲਾ, ਮੈਂ ਵਧਾਈ ਦਿੰਦਾ ਤੇ ਦੋਨੋਂ ਹੀ ਸੁਸਾਇਟੀਆਂ ਨੂੰ ਤੇ ਮੈਂ ਇਹ ਉਮੀਦ ਕਰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰੀਕੇ ਨਾਲ ਜਿਹੜੇ ਵੱਖੋ ਵੱਖਰੇ ਅਲੱਗ ਕਾਰਜ ਵੀ ਕਰ ਰਹੇ ਨੇ ਤੇ ਖੂਨਦਾਨ ਦੇ ਕਾਰਜ ਵੀ ਕਰ ਰਹੇ ਨੇ, ਇਸੇ ਤਰੀਕੇ ਦੇ ਨਾਲ ਇਹ ਸੁਸਾਇਟੀਆਂ ਕਰਦੀਆਂ ਰਹਿਣ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਵਾਂਗੇ?
ਸ਼ਹਿਰ ਵਾਸੀਆਂ ਨੂੰ ਤਾਂ ਇਹੀ ਮੈਸੇਜ ਹੈ ਵੀ ਅੱਜ ਇਹ ਚੱਲਣਾ ਲੰਬਾ ਸਮਾਂ ਚਾਰ ਵਜੇ ਤੱਕ, ਮੈਨੂੰ ਲੱਗਦਾ ਇਹ ਤੋਂ ਪਹਿਲਾਂ ਤੁਸੀਂ ਇਹ ਟੈਲੀਕਾਸਟ ਕਰ ਦੋਗੇ, ਤੇ ਵੱਧ ਚੜ੍ਹ ਕੇ ਸਾਰਿਆਂ ਨੂੰ ਆਉਣਾ ਚਾਹੀਦਾ ਹੈ। ਮੈਂ ਖੁਦ ਕਰੀਬ ਕਰੀਬ ਤੀਹ ਬੱਤੀ ਵਾਰ ਖੂਨ ਦਾਨ ਕੀਤਾ ਹੋਣਾ, ਇਹਦੇ ਨਾਲ ਕੋਈ ਦਿੱਕਤ ਨਹੀਂ ਆਉਂਦੀ। ਖੂਨਦਾਨ ਕਰਾਂਗੇ ਤਾਂ ਆਪਣੀ ਬੋਡੀ ਨੂੰ ਦੁਬਾਰਾ ਖੂਨ ਚੌਵੀ ਪੱਚੀ ਘੰਟਿਆਂ 'ਚ ਵੜ ਜਾਂਦਾ ਹੈ ਤੇ ਵੱਧ ਵੱਧ ਚੜ੍ਹ ਕੇ ਖੂਨਦਾਨ ਕਰਨਾ ਚਾਹੀਦਾ, ਕਿਉਂਕਿ ਆਪਾਂ ਨਾ ਆਪਣੇ ਲਈ ਬਲੱਡ ਹੈ ਜਿਹੜਾ ਆਪਾਂ ਕਿਸੇ ਦੀ ਜਾਨ ਬਚਾ ਸਕਦੇ ਹਾਂ ਤੇ ਅਗਰ ਆਪਾਂ ਦਾਨ ਕਰ ਦਿੰਦੇ ਹਾਂ, ਇਹਦੇ ਨਾਲ ਕੋਈ ਫਰਕ ਵੀ ਨਹੀਂ ਪੈਂਦਾ। ਤੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਵੱਧ ਚੜ੍ਹ ਕੇ ਕਿਤੇ ਵੀ ਖੂਨਦਾਨ ਕੈਂਪ ਲੱਗਦਾ ਹੈ, ਬੇਸ਼ੱਕ ਅੱਜ ਵਾਲੇ 'ਚ ਕਰੋ ਤਾਂ ਬਹੁਤ ਅੱਛੀ ਗੱਲ ਹੈ, ਅਗਰ ਨਹੀਂ ਇਸ ਵਾਰ ਕਰ ਸਕਦੇ ਤਾਂ ਅਗਲੀ ਵਾਰ ਜਦੋਂ ਵੀ ਬਲੱਡ ਡੋਨੇਸ਼ਨ ਕੈਂਪ ਲੱਗਦਾ ਹੈ, ਕਿਸੇ ਜ਼ਰੂਰਤਮੰਦ ਨੂੰ ਲੋੜ ਹੈ ਤਾਂ ਖੂਨਦਾਨ ਜ਼ਰੂਰ ਕਰਨਾ ਚਾਹੀਦਾ।
ਹੋਈ ਅੱਜ ਸਟੈਪ ਆਨ ਸੋਸਾਇਟੀ ਤੇ ਮਾਲਵਾ ਪਰਿਵਰਤਨ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਇੱਥੇ ਖੂਨਦਾਨ ਕੈਂਪ ਦੇ ਵਿੱਚ ਆਏ ਹਾਂ, ਜੋ ਕਿ ਦੋ ਸੰਸਥਾਵਾਂ ਮਿਲ ਕੇ ਲਾ ਰਹੀਆਂ, ਸਟੈਪ ਆਨ ਸੋਸਾਇਟੀ ਔਰ ਮਾਲਵਾ ਪਰਿਵਰਤਨ ਵਾਲੇ। ਬਹੁਤ ਖੁਸ਼ੀ ਦੀ ਗੱਲ ਹੈ ਵੀ ਦੋ ਗਰੁੱਪ ਇਕੱਠੇ ਹੋ ਕੇ ਲਾ ਰਹੇ ਹੈ। ਉਹ ਦਾਨ ਬਲੱਡ ਦੇਣ ਵਾਲੇ ਉਹੀ ਹੁੰਦੇ ਆ, ਤੇ ਦੋ ਜਦੋਂ ਇਕੱਠੇ ਹੋ ਕੇ ਲਾਉਂਦੇ ਆ ਤਾਂ ਉਹਨਾਂ ਨੂੰ ਵੀ ਬੜਾ ਆਸਾਨ ਹੋ ਜਾਂਦਾ ਵੀ ਉਹਨਾਂ ਦੇ ਵੀ ਇਹ ਕਨਫਿਊਜ਼ਨ ਹੋ ਜਾਂਦਾ ਵੀ ਉੱਧਰ ਜਾਈਏ ਜਾਂ ਉੱਧਰ ਜਾਈਏ। ਮੈਂ ਦੋਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਵੀ ਦੋਨਾਂ ਨੇ ਇਕੱਠੇ ਹੋ ਕੇ ਲਾਇਆ ਹੈ। ਬਹੁਤ ਵਧੀਆ ਉਪਰਾਲਾ ਹੈ ਜੋ ਇਹਨਾਂ ਨੇ ਕੀਤਾ ਅੱਜ। ਔਰ ਮੈਂ ਉਹ ਸਮਾਂ ਦੇਖਿਆ ਵੀਹ ਸਾਲ ਪਹਿਲਾਂ ਵੀ ਜੇ ਕਿਸੇ ਨੂੰ ਬਲੱਡ ਦੀ ਲੋੜ ਪੈਂਦੀ, ਬੜੇ ਲੜਾਈਆਂ ਝਗੜੇ ਹੁੰਦੇ, ਲੋਕ ਇੰਨੇ ਡਰਦੇ ਸੀਗੇ ਬਲੱਡ ਤੋਂ, ਜੇ ਡਾਕਟਰ ਮੰਗ ਲੈਂਦਾ ਬਲੱਡ ਦੀ ਬੋਤਲ। ਤੇ ਹੁਣ ਇਹਨਾਂ ਨੇ, ਮਤਲਬ ਇਹਨਾਂ ਸੰਸਥਾਵਾਂ ਨੇ ਜਾਂ ਡਾਕਟਰਾਂ ਨੇ ਇਹਦੇ ਨਾਲ ਵੀ ਲੋਕਾਂ ਨੂੰ ਪ੍ਰੇਰਿਤ ਕੀਤਾ ਔਰ ਹੁਣ ਬਲੱਡ ਦੀ ਕੋਈ ਕਮੀ ਨਹੀਂ ਆਉਂਦੀ ਕਿਸੇ ਨੂੰ ਵੀ ਜੇ ਜ਼ਰੂਰਤ ਪੈ ਜੇ। ਉਹ ਸਿਰਫ ਸਿਰਫ ਇਹਨਾਂ ਸੰਸਥਾਵਾਂ ਨੂੰ ਇਸਦਾ ਸ਼੍ਰੇਅ ਜਾਂਦਾ ਵੀ ਜਿਨ੍ਹਾਂ ਨੇ ਪ੍ਰੇਰਿਤ ਕੀਤੇ ਆ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦਵੋਗੇ?
ਅੱਜ ਦੀ ਨੌਜਵਾਨ ਪੀੜ੍ਹੀ ਮੈਂ ਦੇਖ ਰਿਹਾ ਸਾਰੇ ਬਲੱਡ ਕੈਂਪ ਦੇ ਵਿੱਚ ਆਏ ਹੋਏ ਨੇ ਔਰ ਇਹ ਸੇਵਾ ਕਮਾ ਰਹੇ ਨੇ, ਔਰ ਇਹਨਾਂ ਕੰਮਾਂ ਦੇ ਵਿੱਚ ਲੱਗਣਾ ਚਾਹੀਦਾ ਕਿ ਮਾਨਵਤਾ ਦੀ ਸੇਵਾ ਦੇ ਵਿੱਚ, ਪਸ਼ੂ ਪੰਛੀਆਂ ਦੀ ਸੇਵਾ ਦੇ ਵਿੱਚ, ਜਿਵੇਂ ਸੰਸਥਾ ਲੱਗੀਆਂ ਹੋਈਆਂ ਨੇ, ਪ੍ਰਕਿਰਤੀ ਦੀ ਸੇਵਾ ਕਰਦੇ ਨੇ, ਬੂਟੇ ਲਾਉਂਦੇ ਨੇ, ਇਹ ਬਹੁਤ ਅੱਜ ਦੀ ਸਮੇਂ ਦੀ ਜ਼ਰੂਰਤ ਹੈਗੀ।
ਮੇਰਾ ਨਾਮ ਤਾਨੀਆ ਹੈ।
ਅੱਜ ਤੁਸੀਂ ਪਹਿਲੀ ਵਾਰ ਬਲੱਡ ਡੋਨੇਟ ਕੀਤਾ, ਕੀ ਕਹੋਗੇ?
ਬਹੁਤ ਵਧੀਆ ਲੱਗਿਆ। ਅੱਜ ਮੈਂ ਪਹਿਲੀ ਵਾਰ ਬਲੱਡ ਡੋਨੇਟ ਕੀਤਾ ਹੈ ਤੇ ਮੈਨੂੰ ਬਹੁਤ ਵਧੀਆ ਲੱਗਿਆ ਤੇ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਤੇ ਇਹ ਤਾਂ ਸਭ ਤੋਂ ਵੱਡਾ ਦਾਨ ਹੈ, ਮਹਾਦਾਨ, ਖੂਨਦਾਨ।
ਸਰ ਜੀ, ਅੱਜ ਸਟੈਪ ਆਨ ਸੋਸਾਇਟੀ ਵੱਲੋਂ ਬਾਰ੍ਹਵਾਂ ਖੂਨਦਾਨ ਕੈਂਪ ਲਗਾਇਆ ਗਿਆ, ਇਹਦੇ ਵਾਸਤੇ?
ਦੇਖੋ, ਬੜਾ ਚੰਗਾ ਉਪਰਾਲਾ ਹੈ ਤੇ ਹਰ ਵਾਰੀ ਉਹ ਸਟੈਪ ਆਨ ਸੋਸਾਇਟੀ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ। ਇਸ ਵਾਰ ਸਾਂਝੇ ਤੌਰ ਤੇ ਸਟੈਪ ਆਨ ਸੋਸਾਇਟੀ ਤੇ ਮਾਲਵਾ ਫਰੈਂਡ ਸੋਸਾਇਟੀ ਵੱਲੋਂ ਇਹ ਜਿਹੜਾ ਖੂਨਦਾਨ ਦਾ ਉਪਰਾਲਾ ਕੀਤਾ ਗਿਆ ਤੇ ਕਿਸੇ ਦੀ ਜਾਨ ਬਚਾ ਦੇਣਾ, ਕਿਉਂਕਿ ਜ਼ਰੂਰਤਮੰਦ ਨੂੰ ਜਦੋਂ ਖੂਨ ਦੀ ਲੋੜ ਹੁੰਦੀ ਹੈ, ਉਹਦੇ ਮਹੱਤਤਾ ਦਾ ਪਤਾ ਲੱਗਦਾ। ਕਿਸੇ ਦੀ ਜਾਨ ਬਚਾਉਣ ਦਾ ਜਿਹੜਾ ਕਾਰਜ ਹੁੰਦਾ, ਉਹਨੂੰ ਮਹਾਦਾਨ ਕਿਹਾ ਜਾਂਦਾ। ਤੇ ਖੂਨਦਾਨ ਕਰਨ ਦੇ ਵਿੱਚ ਵੱਧ ਚੜ੍ਹ ਕੇ ਮੋਹਰੀ ਰਹਿੰਦੀਆਂ ਨੇ ਦੋਨੋਂ ਹੀ ਸੁਸਾਇਟੀਆਂ। ਤੇ ਅੱਜ ਇੱਕ ਵਾਰ ਫੇਰ ਤੋਂ ਮੈਂ ਉਹਨਾਂ ਨੂੰ ਵਧਾਈ ਦਿੰਦਾ ਕਿ ਇੰਨਾ ਵਧੀਆ ਕਾਰਜ ਉਹ ਕਰ ਰਹੇ ਆ, ਕਿਉਂਕਿ ਸਾਡੇ ਸੰਗਰੂਰ ਦੇ ਵਿੱਚ ਕੈਂਸਰ ਹਸਪੀਟਲ ਹੋਣ ਕਾਰਨ ਤੇ ਕਈ ਵਾਰ ਬਾਕੀ ਹਸਪੀਟਲਾਂ ਦੇ ਵਿੱਚ ਵੀ ਲੋੜ ਪੈਂਦੀ ਹੈ ਤਾਂ ਬਹੁਤ ਜ਼ਿਆਦਾ ਜ਼ਰੂਰਤ ਰਹਿੰਦੀ ਹੈ ਖੂਨ ਦੀ। ਤੇ ਬੜਾ ਵਧੀਆ ਉਪਰਾਲਾ, ਮੈਂ ਵਧਾਈ ਦਿੰਦਾ ਤੇ ਦੋਨੋਂ ਹੀ ਸੁਸਾਇਟੀਆਂ ਨੂੰ। ਤੇ ਮੈਂ ਉਮੀਦ ਕਰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰੀਕੇ ਨਾਲ ਜਿਹੜੇ ਵੱਖੋ ਵੱਖਰੇ ਅਲੱਗ ਕਾਰਜ ਵੀ ਕਰ ਰਹੇ ਨੇ ਤੇ ਖੂਨਦਾਨ ਦੇ ਕਾਰਜ ਵੀ ਕਰ ਰਹੇ ਨੇ, ਇਸੇ ਤਰੀਕੇ ਦੇ ਨਾਲ ਇਹ ਸੁਸਾਇਟੀਆਂ ਕਰਦੀਆਂ ਰਹਿਣ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦਵੋਗੇ?
ਸ਼ਹਿਰ ਵਾਸੀਆਂ ਨੂੰ ਤਾਂ ਇਹੀ ਮੈਸੇਜ ਹੈ ਵੀ ਅੱਜ ਚੱਲਣਾ ਲੰਬਾ ਸਮਾਂ ਚਾਰ ਵਜੇ ਤੱਕ, ਮੈਨੂੰ ਲੱਗਦਾ ਇਹ ਤੋਂ ਪਹਿਲਾਂ ਤੁਸੀਂ ਇਹ ਟੈਲੀਕਾਸਟ ਕਰ ਦੋਗੇ, ਤੇ ਵੱਧ ਚੜ੍ਹ ਕੇ ਸਾਰਿਆਂ ਨੂੰ ਆਉਣਾ ਚਾਹੀਦਾ ਹੈ। ਮੈਂ ਖੁਦ ਕਰੀਬ ਕਰੀਬ ਤੀਹ ਬੱਤੀ ਵਾਰ ਖੂਨ ਦਾਨ ਕੀਤਾ ਹੋਣਾ। ਇਹਦੇ ਨਾਲ ਕੋਈ ਦਿੱਕਤ ਨਹੀਂ ਆਉਂਦੀ। ਖੂਨਦਾਨ ਕਰਾਂਗੇ ਤਾਂ ਆਪਣੀ ਬੋਡੀ ਨੂੰ ਦੁਬਾਰਾ ਖੂਨ ਚੌਵੀ ਪੱਚੀ ਘੰਟਿਆਂ 'ਚ ਵੜ ਜਾਂਦਾ ਹੈ ਤੇ ਵੱਧ ਵੱਧ ਚੜ੍ਹ ਕੇ ਖੂਨਦਾਨ ਕਰਨਾ ਚਾਹੀਦਾ, ਕਿਉਂਕਿ ਆਪਾਂ ਨੂੰ ਆਪਣੇ ਲਈ ਬਲੱਡ ਹੈ ਜਿਹੜਾ ਆਪਾਂ ਕਿਸੇ ਦੀ ਜਾਨ ਬਚਾ ਸਕਦੇ ਹਾਂ, ਤੇ ਅਗਰ ਆਪਾਂ ਦਾਨ ਕਰ ਦਿੰਦੇ ਹਾਂ, ਇਹਦੇ ਨਾਲ ਕੋਈ ਫਰਕ ਵੀ ਨਹੀਂ ਪੈਂਦਾ। ਤੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਵੱਧ ਚੜ੍ਹ ਕੇ ਕਿਤੇ ਵੀ ਖੂਨਦਾਨ ਕੈਂਪ ਲੱਗਦਾ, ਬੇਸ਼ੱਕ ਅੱਜ ਵਾਲੇ 'ਚ ਕਰੋ ਤਾਂ ਬਹੁਤ ਅੱਛੀ ਗੱਲ ਹੈ, ਅਗਰ ਨਹੀਂ ਇਸ ਵਾਰ ਕਰ ਸਕਦੇ ਤਾਂ ਅਗਲੀ ਵਾਰ ਜਦੋਂ ਵੀ ਬਲੱਡ ਡੋਨੇਸ਼ਨ ਕੈਂਪ ਲੱਗਦਾ, ਕਿਸੇ ਜ਼ਰੂਰਤਮੰਦ ਨੂੰ ਲੋੜ ਹੈ ਤਾਂ ਖੂਨਦਾਨ ਜ਼ਰੂਰ ਕਰਨਾ ਚਾਹੀਦਾ।
ਤੇ ਮੈਂ ਧੂਰੀ ਦੀ ਰਹਿਣ ਵਾਲੀ ਹਾਂ ਤੇ ਮੇਰੀ ਉਮਰ ਹੈਗੀ ਹੈ ਉਨਤਾਲੀ ਤੇ ਮੈਂ ਫਸਟ ਟਾਈਮ ਬਲੱਡ ਡੋਨੇਟ ਕੀਤਾ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਤੇ ਜੇ ਆਪਣੀ ਛੋਟੀ ਜਿਹੀ ਕੋਸ਼ਿਸ਼ ਨਾਲ ਕਿਸੇ ਦਾ ਭਲਾ ਹੋ ਜਾਏ ਤਾਂ ਮੈਂ ਚਾਹੁੰਦੀ ਹਾਂ ਕਿ ਹਰ ਕਿਸੇ ਨੂੰ ਆਪਣਾ ਬਲੱਡ ਡੋਨੇਟ ਕਰਨਾ ਚਾਹੀਦਾ, ਖਾਸ ਕਰ ਲੇਡੀਜ਼ ਨੂੰ ਜ਼ਰੂਰ ਅੱਗੇ ਵਧਣਾ ਚਾਹੀਦਾ। ਜੈ ਸ਼੍ਰੀ ਸ਼ਾਮ।
ਵਧੀਆ ਉਪਰਾਲਾ ਹੈ। ਹਰ ਸਾਲ ਮਤਲਬ ਇਹ ਮੰਥ ਟੂ ਮੰਥ ਕਰਦੇ ਰਹਿੰਦੇ ਹਰ ਸਾਲ ਦੇ ਵਿੱਚ ਵਿੱਚ। ਤਾਂ ਮੈਨੂੰ ਫਸਟ ਟਾਈਮ ਇਹ ਮੌਕਾ ਮਿਲਿਆ ਕਿ ਮੈਂ ਆ ਕੇ ਇਹਨਾਂ ਦੇ ਨਾਲ, ਕਾਫੀ ਟਾਈਮ ਤੋਂ ਅਮਨ ਮੈਮ ਮੈਨੂੰ ਅਹ, ਮਤਲਬ ਮੋਟੀਵੇਟ ਕਰਦੇ, ਬਸ ਫਸਟ ਟਾਈਮ ਮੇਰਾ ਖੁਦ ਦਾ ਮਨ ਬਣਿਆ ਕਿ ਹੋ ਸਕਦਾ ਕਿ ਸਾਡੇ ਥੋੜੇ ਜਿਹਾ ਖੂਨ ਦਾ ਕਤਰਾ ਕਿਸੇ ਦੀ ਲਾਈਫ ਬਚਾ ਸਕੇ। ਸਾਨੂੰ ਸਭ ਨੂੰ ਅੱਗੇ ਆ ਕੇ ਕੰਮ ਕਰਨਾ ਚਾਹੀਦਾ। ਨਹੀਂ ਘਬਰਾ, ਮੈਨੂੰ ਨਹੀਂ ਲੱਗਦਾ ਘਬਰਾਉਂਦੇ ਆ। They are more aware rather than to old one. ਉਹ ਪੁਰਾਣੇ ਨੂੰ ਲੱਗਦਾ ਸੀ ਵੀ ਖੂਨ ਜਿਹੜਾ ਵਾ ਦੇ ਕੇ ਪਤਾ ਨਹੀਂ ਖੂਨ ਬਣਦਾ ਨਹੀਂ, ਬਟ ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਪੜ੍ਹੀ ਲਿਖੀ, ਉਹਨਾਂ ਨੂੰ ਪਤਾ ਵਾ ਕਿ ਵਿਦਇਨ ਫਿਊ ਡੇਜ਼ ਇਹ ਕੰਪਲੀਟ ਹੋ ਜਾਂਦਾ।
ਮਾਲਵਾ ਫਰੈਂਡਸ ਵੱਲੋਂ ਇਕੱਠੇ ਖੂਨਦਾਨ ਕੈਂਪ ਲਾਇਆ ਸਟੈਪ ਵੱਲੋਂ, ਕੀ ਕਹਿਣਾ ਚਾਹੁੰਦੇ?
ਅਹ ਸਾਡੀ ਧੂਰੀ ਦੀ ਸ਼ਾਨ ਨੇ ਜੀ ਦੋਵੇਂ ਸੰਸਥਾਵਾਂ, ਸਟੈਪ ਔਨ ਸੋਸਾਇਟੀ ਤੇ ਪਰਿਵਰਤਨ। ਅਹ ਜਿਹੜਾ ਅੱਜ ਇਹਨਾਂ ਨੇ ਖੂਨਦਾਨ ਕੈਂਪ ਲਾਇਆ, ਇਹ ਲਗਾਤਾਰ ਅਹ, ਬਹੁਤ ਸਾਲਾਂ ਤੋਂ ਜਿਹੜਾ ਇਹ ਕੋਸ਼ਿਸ਼ ਕਰ ਰਹੇ ਨੇ। ਇਕੱਲੇ ਖੂਨਦਾਨ ਕੈਂਪ ਦੀ ਨਹੀਂ, ਇਹ ਦੋਵੇਂ ਸੰਸਥਾ ਸਾਡੇ ਧੂਰੀ ਲਈ ਫਰੰਟ ਤੇ ਹੋ ਕੇ ਲੜਦੀਆਂ ਨੇ ਤੇ ਮੈਨੂੰ ਲੱਗਦਾ ਅਸਲੀ ਜਿਹੜੀ ਲੋਕ ਸੇਵਾ ਸਾਡੀਆਂ ਦੋਵੇਂ ਸੰਸਥਾਵਾਂ ਕਰ ਰਹੀਆਂ ਨੇ। ਜਦੋਂ ਕਰੋਨਾ ਦਾ ਪੀਰੀਅਡ ਸੀ ਤੇ ਉਦੋਂ ਤਾਂ ਤੁਸੀਂ ਇਹ ਮੰਨ ਲਓ ਵੀ ਉਦੋਂ ਇਹ ਹੋ ਗਿਆ ਸੀ ਕਿ ਫੈਮਿਲੀ ਦੇ ਮੈਂਬਰ ਸਾਹਿਬਾਨ ਵੀ ਆਪਦੇ ਪਰਿਵਾਰ ਨੂੰ ਯਾਨੀ ਕਿ ਸੰਸਕਾਰ ਤੱਕ ਨਹੀਂ ਸੀ ਜਾਂਦੇ ਹੁੰਦੇ। ਤਾਂ ਮੈਨੂੰ ਇਹ ਯਾਦ ਆਏ ਦਿਨ ਕਿ ਉਸ ਦਿਨ ਐਸਡੀਐਮ ਸਾਡੇ ਲਤੀਫ ਜੀ ਹੁੰਦੇ ਸੀ, ਤਾਂ ਦੋਵੇਂ ਸੰਸਥਾ ਜਿਹੜੀਆਂ ਅਹ, ਸਾਡੀ ਮੀਟਿੰਗ ਸੀ ਤਾਂ ਫਰੰਟ ਤੇ ਹੋ ਕੇ ਲੜੀਆਂ ਨੇ ਇਹ, ਚਾਹੇ ਸਾਡੇ ਖਾਣ ਪੀਣ ਦੀ ਕੋਈ ਪ੍ਰੋਬਲਮ ਆ ਰਹੀ ਸੀ, ਚਾਹੇ ਦਵਾਈਆਂ ਦੀ, ਮੈਡੀਸਨ ਦੀ ਕੋਈ ਦਿੱਕਤ ਆ ਰਹੀ ਸੀ, ਇਹ ਸੰਸਥਾਵਾਂ ਦੋਵੇਂ ਹਮੇਸ਼ਾ ਹੀ ਫਰੰਟ ਤੇ ਹੋ ਕੇ ਜਿਹੜਾ ਆਪਦੇ ਧੂਰੀ ਵਾਸੀਆਂ ਲਈ ਸੇਵਾ ਭਾਵਨਾ ਨਾਲ, ਤੇ ਤਕਰੀਬਨ ਸਾਰੇ ਅਸੀਂ ਇਕੱਠੇ ਪੜ੍ਹੇ ਹੋਏ ਆ ਜੀ ਤੇ ਕੁਝ ਸੀਨੀਅਰ ਨੇ ਸਾਡੇ, ਤੇ ਇਹੀ ਸਾਡੇ ਧੂਰੀ ਦੀ ਸ਼ਾਨ ਨੇ ਤੇ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਤਾਂ ਕਿ ਇਹ ਆਪਦੇ ਜਿਹੜੇ ਅਹ, ਇਲਾਕੇ ਦੀ ਹੋਰ ਵਧੀਆ ਤਰੀਕੇ ਨਾਲ ਸੇਵਾ ਭਾਵਨਾ ਨਾਲ ਜਿਹੜਾ ਕੰਮ ਕਰ ਸਕਣ। ਚਾਹੇ ਸੋਸ਼ਲ ਐਕਟੀਵਿਟੀਜ਼ ਪਰਿਵਰਤਨ ਦੀ ਗੱਲ ਕਰੀਏ ਤੇ ਚਾਹੇ ਸਟੈਪ ਔਨ ਸੋਸਾਇਟੀ ਦੀ ਗੱਲ ਕਰੀਏ, ਇੱਕ ਬਹੁਤ ਗਊ ਧਾਮ ਜਿਹੜੀ ਬਹੁਤ ਹੀ ਨਿਸਵਾਰਥ ਸੇਵਾ ਪਸ਼ੂਆਂ ਨੂੰ, ਪੰਛੀਆਂ ਨੂੰ ਸਾਂਭਣ ਵਾਲਾ ਜਿਹੜਾ ਕੰਮ ਆ, ਇਹਨਾਂ ਨੇ ਆਪਦੀ ਮਿਹਨਤ ਸਦਕਾ ਅੱਜ ਨਾ ਅੱਜ ਦਾ ਜਿਹੜਾ ਸਮਾਂ ਕਿਸੇ ਦੇ ਸਾਹਮਣੇ ਜਦੋਂ ਆਪਾਂ ਹੱਥ ਕਰਦੇ ਆ ਨਾ, ਬਹੁਤ ਔਖਾ ਲੱਗਦਾ, ਪਰ ਇਹ ਸੰਸਥਾਵਾਂ ਨੇ ਦਿਨ ਰਾਤ ਇੱਕ ਕਰਕੇ, ਇੰਨੀ ਮਿਹਨਤ ਕਰਕੇ, ਐਡਾ ਵਧੀਆ ਤਰੀਕੇ ਨਾਲ ਜਿਹੜਾ ਸਾਡੇ ਪਸ਼ੂ ਪੰਛੀਆਂ ਦੀ ਸੰਭਾਲ ਕਰਦੇ ਨੇ। ਪਰਿਵਰਤਨ ਨੇ ਸਭ ਤੋਂ ਵੱਡੀ ਗੱਲ ਕਰੀ ਆ ਸਾਡੇ ਧੂਰੀ ਦੇ ਵਿੱਚ, ਮੈਨੂੰ ਲੱਗਦਾ ਜਿੰਨੀ ਪਲਾਂਟੇਸ਼ਨ ਇਹ ਦੋਵੇਂ ਸੰਸਥਾਵਾਂ ਨੇ ਕਰੀ ਆ, ਹੋਰ ਕਿਸੇ ਨੇ ਨਹੀਂ ਕਰੀ। ਸੋ ਸਾਰਿਆਂ ਨੂੰ ਮੇਰੀ ਤਾਂ ਇਹੀ ਅਪੀਲ ਆ ਕਿ ਦੋਵੇਂ ਸੰਸਥਾ ਨਾਲ ਜਿਹੜਾ ਜੁੜ ਕੇ ਇਹਨਾਂ ਦਾ ਹੋਰ ਜਿਹੜਾ ਸਾਥ ਦਈਏ, ਤਾਂ ਕਿ ਇਹ ਵਧੀਆ ਤਰੀਕੇ ਨਾਲ ਆਪਦਾ ਕੰਮਕਾਰ ਹੋਰ ਵਧੀਆ ਤਰੀਕੇ ਨਾਲ ਕਰ ਸਕਣ।
ਸਰ, ਜਿਹੜੀ ਅੱਜ ਦੀ ਜਨਰੇਸ਼ਨ ਹੈ, ਉਹ ਖੂਨਦਾਨ ਦੇਣ ਤੋਂ ਬੜਾ ਘਬਰਾਉਂਦੀ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਦੇਖੋ, ਬਲੱਡ ਡੋਨੇਸ਼ਨ ਇੱਕ ਜੇ ਦਾਨ ਦੀ ਗੱਲ ਆ ਨਾ, ਦਾਨ ਦੇ ਨਾਲ ਨਾਲ ਤੁਹਾਡੀ ਫਿਜ਼ੀਕਲੀ ਹੈਲਥ ਲਈ ਵੀ ਬਹੁਤ ਚੰਗੀ ਗੱਲ ਆ ਇਹ। ਤਾਂ ਮੈਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਖੂਨਦਾਨ ਕਰੋ। ਜਦੋਂ ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪ੍ਰੈਜ਼ੀਡੈਂਟ ਸੀਗਾ, ਸਾਡੇ ਸਾਹਮਣੇ ਪੀਜੀਆਈ ਹਸਪੀਟਲ ਸੀ, ਤਾਂ ਉੱਥੇ ਜਿਹੜੀ ਬਲੱਡ ਬੈਂਕ ਦੇ ਹੈੱਡ ਸੀਗੇ, ਉਹਨਾਂ ਦਾ ਨਾਮ ਸੀ ਨੀਲਮ ਮਰਵਾਹਾ। ਤੇ ਸਾਡੇ ਕੋਲੇ ਜਦੋਂ ਕੋਈ ਮਰੀਜ਼ ਆਉਂਦਾ ਸੀ ਤਾਂ ਸਾਨੂੰ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਸੀ ਵੀ ਨਾਲ ਦੀ ਨਾਲ ਜਿਹੜਾ ਅਸੀਂ ਬਲੱਡ ਡੋਨੇਟ ਕਰੀਏ, ਤੇ ਜਦੋਂ ਵੀ ਉਹਨਾਂ ਦਾ ਸਾਨੂੰ ਹੁਕਮ ਹੁੰਦਾ ਸੀ, ਅਸੀਂ ਨਾਲ ਦੀ ਨਾਲ ਹੀ ਬਲੱਡ ਜਿਹੜਾ ਡੋਨੇਸ਼ਨ ਕੈਂਪ ਆਰਗੇਨਾਈਜ਼ ਕਰਕੇ ਉਹਨਾਂ ਨੂੰ ਜਿੰਨਾ ਵੀ ਹੋ ਸਕਦਾ ਸੀ ਯੂਨਿਟਸ ਪ੍ਰੋਵਾਈਡ ਕਰਦੇ ਸੀ। ਤੇ ਕੁਝ ਡੋਨਰ ਸਾਡੇ ਇਹੋ ਜਿਹੇ ਸੀ ਵੀ ਜਦੋਂ ਹੀ ਕਈ ਆਪਰੇਸ਼ਨ ਇਹੋ ਜਿਹੇ ਹੁੰਦੇ ਨੇ ਵੀ ਉਹ ਨਾਲ ਦੀ ਨਾਲ ਹੀ ਜਿਹੜਾ ਪੇਸ਼ੈਂਟ ਨੂੰ ਬਲੱਡ ਚਾਹੀਦਾ ਹੁੰਦਾ। ਸੋ ਉਸ ਤਰੀਕੇ ਨਾਲ ਵੀ ਜਿਹੜੇ ਸਾਡੇ ਨੌਜਵਾਨਾਂ ਨੇ ਉੱਥੇ ਸੇਵਾ ਕਰੀ। ਤਾਂ ਮੈਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਕਿ ਜਿੱਥੇ ਇਹਦੇ ਨਾਲ ਤੁਸੀਂ ਇੱਕ ਦਾਨ ਕਰ ਰਹੇ ਹੋ, ਖੂਨਦਾਨ ਮਹਾਂਦਾਨ, ਉਹਦੇ ਨਾਲ ਨਾਲ ਤੁਹਾਡੀ ਹੈਲਥ ਲਈ, ਫਿਜ਼ੀਕਲ ਹੈਲਥ ਲਈ ਵੀ ਇਹ ਬਹੁਤ ਚੰਗੀ ਚੀਜ਼ ਆ। ਖੂਨ ਦਾ ਗਾੜਾਪਨ, ਬਹੁਤ ਸਾਰੀਆਂ ਇਹੋ ਜਿਹੀਆਂ ਸਮੱਸਿਆਵਾਂ ਨੇ। ਮੈਨੂੰ ਲੱਗਦਾ ਵੀ ਜਦੋਂ ਤੁਸੀਂ ਡੋਨੇਟ ਕਰਦੇ ਹੋ, ਨਵਾਂ ਖੂਨ ਜਨਰੇਟ ਹੁੰਦਾ ਤੁਹਾਡੀ ਬਾਡੀ ਦੇ ਵਿੱਚ, ਤਾਂ ਇਹ ਤੁਹਾਡੇ ਲਈ ਵੀ ਬਹੁਤ ਲਾਹੇਵੰਦ ਚੀਜ਼ ਹੈ।
ਤੁਸੀਂ ਵੀ ਅੱਜ ਖੂਨਦਾਨ ਕਰ ਰਹੇ ਹੋ, ਪਤਾ ਲੱਗਿਆ?
ਅਬ ਮੈਂ ਅਸੀਂ ਲਗਾਤਾਰ ਸਾਰੇ ਕਰਦੇ ਰਹਿਣੇ ਆ ਜੀ। ਤਾਂ ਇਹਦੇ ਨਾਲ ਇਹ ਹੁੰਦਾ ਕਿ ਜਿਹੜਾ ਇੱਕ ਚੰਗਾ ਸੁਨੇਹਾ ਲੋਕਾਂ ਤੱਕ ਪਹੁੰਚ ਸਕੇ।
ਲਗਾਇਆ ਗਿਆ ਅੱਜ, ਕੀ ਕਹਿਣਾ ਸਰ?
ਦੋਨੇ ਸੰਸਥਾਵਾਂ ਨੂੰ ਮੁਬਾਰਕਬਾਦ ਦਿੰਦਾ ਜਿਹੜੀਆਂ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਲਗਾਤਾਰ ਕੰਮ ਕਰ ਰਹੀਆਂ। ਧੂਰੀ ਵਾਸੀ ਜਾਣਦੇ ਆ, ਦੋਨੇ ਸੰਸਥਾਵਾਂ ਦਾ ਪੁਰਾਣਾ ਪਿਛੋਕੜ ਆ ਔਰ ਇਸ ਕਿਸਮ ਦੀ ਸੇਵਾ ਜਿਹੜੀ ਸੌਖੀ ਨਹੀਂ ਮਿਲਦੀ, ਪਰਮਾਤਮਾ ਦੀ ਮਿਹਰ ਹੁੰਦੀ ਹੈ, ਤੁਸੀਂ ਆਪਦਾ ਸਮਾਂ ਕੱਢ ਕੇ ਕੌਣ ਆਉਂਦਾ। ਔਰ ਇਹ ਦੋਨੇ ਸੰਸਥਾਵਾਂ ਵਧਾਈ ਦੀ ਪਾਤਰ ਔਰ ਪਰਮਾਤਮਾ ਕਰੇ ਇਹਨਾਂ ਨੂੰ ਬਲ ਬਖਸ਼ੇ, ਇਹ ਅੱਗੇ ਵੀ ਸੇਵਾ ਕਰਨ।
ਸਰ, ਸ਼ਹਿਰ ਵਾ- ਜਿਹੜੇ ਕਿ ਖੂਨ ਦੇਣ ਤੋਂ ਜਿਹੜੇ ਯੰਗ ਜਨਰੇਸ਼ਨ ਹੈ ਘਬਰਾਉਂਦੀ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਸਰ, ਤੁਹਾਡੇ ਸਾਹਮਣੇ ਆ, ਇੱਥੇ ਕਿੰਨੇ ਐਦਾਂ ਦੇ ਪੇਸ਼ੈਂਟ ਆ ਜਿਹੜੇ ਤਿੰਨਾਂ ਚਾਰਾਂ ਮਹੀਨਿਆਂ ਬਾਅਦ ਚੜਾ ਰਹੇ ਆ। ਐਦਾਂ ਦੇ ਬੰਦੇ ਆ ਜਿਹੜੇ ਖੂਨਦਾਨੀ ਆ, ਜਿਹੜੇ ਲਗਾਤਾਰ ਖੂਨਦਾਨ ਕਰ ਰਹੇ ਆ। ਇਹਦੇ ਨਾਲ ਸਿਹਤ ਨੂੰ ਫਰਕ ਨਹੀਂ ਪੈਂਦਾ ਕੋਈ, ਸਗੋਂ ਫਾਇਦਾ ਹੁੰਦਾ। ਨਹੀਂ ਤਾਂ ਜ਼ਿੰਦਗੀ 'ਚ ਉਹੀ ਖੂਨ ਹੁੰਦਾ, ਉਸ ਨੂੰ ਰਿੜਕੀ ਤੁਰੇ ਜਾਂਦੇ ਆ ਔਰ ਜਦੋਂ ਇੱਕ ਵਾਰ ਚੜਾਉਣੇ ਆ ਤੇ ਨਵਾਂ ਬਣਦਾ, ਥੋੜੇ ਟਾਈਮ ਦੇ ਵਿੱਚ ਦੁਬਾਰੇ ਨਵਾਂ ਬਣ ਜਾਂਦਾ। ਔਰ ਇਹ ਤੋਂ ਘਬਰਾਉਣਾ ਨਹੀਂ ਚਾਹੀਦਾ ਔਰ ਜਿਹੜੇ ਲੋਕਾਂ ਦੇ ਕੰਮ ਆਉਂਦਾ ਜਾ ਕੇ, ਜਿਹਦੀ ਜਾਨ ਬਚਾਉਂਦਾ, ਉਹ ਬਹੁਤ ਹੈ।
ਉਹਦਾ ਕੋਈ ਉਹਦਾ ਕੋਈ ਬਦਲ ਨਹੀਂ ਹੈ। ਖੂਨ ਦੀ ਜਗ੍ਹਾ ਤੇ ਆਪਾਂ ਕੁਝ ਹੋਰ ਨਹੀਂ ਲਾ ਸਕਦੇ ਮਰੀਜ਼ਾਂ ਨੂੰ, ਔਰ ਜਿਨ੍ਹਾਂ ਨੂੰ ਇਹ ਜਾ ਕੇ ਜੀਵਨ ਦੇਊਗਾ ਖੂਨ, ਇਹ ਇਹ ਬਹੁਤ ਵੱਡੀ ਮਹਾਨਤਾ ਹੈ। ਔਰ ਉਹਦੀ ਕੋਈ ਦਵਾਈ ਨਹੀਂ ਹੈ, ਕੁਝ ਹੋਰ ਨਹੀਂ ਹੈ।
ਸਰ ਸਰ
ਉਹ ਚੀਜ਼ ਜਿਹਦੀ ਖੂਨ ਨਾਲ ਲੱਗ ਕੇ ਜਾਨ ਬਚਣੀ ਹੈ, ਉਸੇ ਤਰੀਕੇ ਨਾਲ ਬਚਣੀ।
ਸਰਕਾਰ ਵੱਲੋਂ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਇਹੋ ਜਿਹੀਆਂ ਸੰਸਥਾਵਾਂ ਦਾ।
ਸਰ, ਪਿਛਲੇ ਹਫਤੇ ਹੀ ਸੀਐਮ ਸਾਹਿਬ ਅਹ, ਥੋੜਾ ਕੰਟਰੀਬਿਊਸ਼ਨ ਕਰਕੇ ਗਏ ਨੇ ਔਰ ਜੋ ਵੀ ਇਹ ਹੋਰ ਹੁਕਮ ਕਹਿਣਗੇ, ਉਹ ਵੀ ਅੱਗੇ ਕਰਦੇ ਰਹਾਂਗੇ। ਉਹ ਸੰਸਥਾ ਨੂੰ ਮੈਂ ਪਿਛਲੇ ਹਫਤੇ ਹੀ ਮੇਰੇ ਖਿਆਲ ਦੋ ਲੱਖ ਰੁਪਏ ਦਾ ਚੈੱਕ ਦੇ ਕੇ ਗਏ ਸੀ, ਇਹਨਾਂ ਦੀ ਸਮਾਜ ਸੇਵਾ ਵੀ ਦੇਖ ਲਵੇ ਔਰ ਇਹਨਾਂ ਨੂੰ ਅਹ, ਸ਼ਾਇਦ ਇਹੀ ਬੈੱਡ ਚਾਹੀਦੇ ਸੀ, ਚੇਅਰਾਂ ਚਾਹੀਦੀਆਂ ਸੀਗੀਆਂ ਬਲੱਡ ਵਾਲੇ, ਉਹਦੇ ਲਈ ਦੇ ਕੇ ਗਏ ਸੀ।
ਹਾਂਜੀ ਹਾਂਜੀ
ਅੱਗੇ ਵੀ ਜੋ ਇਹ ਕਹਿਣਗੇ, ਸਰਕਾਰ ਨੂੰ ਕਰਦੇ।
ਠੀਕ ਹੈ ਸਰ।
ਸੋ ਸਟੈਪ ਆਨ ਸੋਸਾਇਟੀ ਤੇ ਪਰਿਵਰਤਨ ਨੇ ਮਿਲ ਕੇ ਕੈਂਪ ਆਰਗੇਨਾਈਜ਼ ਕੀਤਾ। ਸੋ ਬਹੁਤ ਸੋਹਣਾ ਤਰੀਕੇ ਦੇ ਨਾਲ ਕੈਂਪ ਚੱਲ ਰਿਹਾ ਹੈ। ਲੱਖਾਂ ਕਰੋੜਾਂ ਦੇ ਘਰ ਡੋਨਰ ਆ ਰਹੇ ਨੇ ਜਿਹੜੇ ਆਪਣਾ ਬਲੱਡ ਡੋਨੇਟ ਕਰਕੇ ਕੈਂਪ ਦੇ ਵਿੱਚ।
ਹੁਣ ਤੱਕ ਕਿੰਨੇ ਕੁ ਡੋਨੇਟ ਕਰ ਚੁੱਕੇ ਨੇ ਸਰ?
ਹੁਣ ਤੱਕ ਡੇਢ ਸੌ ਪਲੱਸ ਜਿਹੜੇ ਡੋਨਰ ਨੇ ਉਹ ਆ ਚੁੱਕੇ ਨੇ ਤੇ ਲਾਈਨਾਂ ਹਜੇ ਲੱਗੀਆਂ ਹੋਈਆਂ ਨੇ। ਉਮੀਦ ਕਰਦੇ ਹਾਂ ਕਿ ਬਾਕੀ ਵੀ ਡੋਨਰ ਜਿਹੜੇ ਨੇ ਉਹ ਲਗਾਤਾਰ ਪਹੁੰਚ ਰਹੇ ਨੇ।
ਸੰਸਥਾ ਪਰਿਵਰਤਨ ਤੇ ਸਟੈਪ ਉਹਨਾਂ ਅਨੇਕਾਂ ਕਾਰਿਆ ਕਰਦੀ ਆ, ਹੋਰ ਵੀ ਸਮਾਜਿਕ ਕਾਰਿਆ, ਕੀ ਕਹਿਣਾ ਚਾਹੁੰਦੇ?
ਸਾਡਾ ਸਭ ਤੋਂ ਵੱਡਾ ਇਨਸਾਨੀਅਤ ਦਾ ਧਰਮ ਹੁੰਦਾ ਹੈ ਕਿ ਜਦੋਂ ਅਸੀਂ ਧਰਤੀ ਤੇ ਆ ਜਾਂਦੇ ਹਾਂ, ਸਾਡੀ ਆਪਣੇ ਪਰਿਵਾਰ ਦੇ ਨਾਲ, ਆਪਣੇ ਸਮਾਜ ਦੇ ਨਾਲ ਕਾਫੀ ਜ਼ਿੰਮੇਵਾਰੀਆਂ ਜੁੜੀਆਂ ਹੁੰਦੀਆਂ। ਸੰਸਥਾ ਦੇ ਜਿਹੜੇ ਮੈਂਬਰਸ ਨੇ, ਜਿਹੜੇ ਅਹੁਦੇਦਾਰ ਨੇ, ਉਹ ਹਮੇਸ਼ਾ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਨੇ, ਚਾਹੇ ਉਹ ਪਰਿਵਰਤਨ ਹੈ, ਚਾਹੇ ਉਹ ਸਟੈਪ ਔਨ ਸੁਸਾਇਟੀ ਹੈ। ਪਰਮਾਤਮਾ ਵੱਲੋਂ ਲਾਈ ਗਈ ਡਿਊਟੀ ਦਾ ਜਿਹੜਾ ਪੂਰਨ ਤੌਰ ਤੇ ਅਸੀਂ ਆਪਦਾ ਨਿਪਟਾਰਾ ਕਰਦੇ ਹਾਂ, ਪੂਰਨ ਤੌਰ ਤੇ ਡਿਊਟੀ ਕਰਦੇ ਹਾਂ। ਆਪਣੇ ਜ਼ਿੰਦਗੀ ਦੇ ਵਿੱਚੋਂ ਵਕਤ ਕੱਢ ਕੇ ਸਮਾਜ ਸੇਵਾ ਦੇ ਲਈ ਅੱਗੇ ਆਏ। ਖੂਨਦਾਨ ਕੈਂਪ ਲਗਾਏ ਜਾਂਦੇ ਨੇ, ਮੈਡੀਕਲ ਕੈਂਪ ਲਗਾਏ ਜਾਂਦੇ ਨੇ, ਪਲਾਂਟੇਸ਼ਨ ਕੀਤੀ ਜਾਂਦੀ ਹੈ, ਖੂਨਦਾਨ ਸੇਵਾ ਉਹ ਜਿਹੜਾ ਉਹ ਸਟੈਪ ਔਨ ਵਾਲੇ ਸਾਡੇ ਵੀਰ ਚਲਾ ਰਹੇ ਨੇ। ਅਨੇਕਾਂ ਸਮਾਜ ਸੇਵਾ ਦੇ ਕਾਰਜ ਜਿਹੜੇ ਪਰਮਾਤਮਾ ਦੀ ਰਹਿਨੁਮਾਈ ਦੇ ਉਹਨਾਂ ਦੇ ਆਗਿਆ ਦੇ ਅਨੁਸਾਰ ਚਲਾ ਰਹੇ।
ਪਹਿਲੀ ਵਾਰ ਹੋਇਆ ਸਰਕਾਰ ਨੇ ਅਹ, ਜਾਣੀ ਕਿ ਡੋਨੇਟ ਕੀਤਾ ਚੈੱਕ ਪਰਿਵਰਤਨ ਸੰਸਥਾ ਨੂੰ, ਕੀ ਕਹਿਣਾ ਹੋਵੇ?
ਸਰਕਾਰ ਦੀ ਜ਼ਿੰਮੇਵਾਰੀ ਕਈ ਵਾਰੀ ਬਣ ਜਾਂਦੀ ਹੁੰਦੀ ਹੈ ਕਿ ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ ਨੇ ਉਹਨਾਂ ਨੂੰ ਹੌਸਲਾ ਅਫਜ਼ਾਈ ਦੇ ਲਈ ਸਰਕਾਰਾਂ ਦੁਆਰਾ ਇਨਾਮੀ ਰਾਸ਼ੀ ਦਿੱਤੀ ਜਾਂਦੀ ਹੈ। ਸੋ ਸੰਸਥਾ ਨੂੰ ਇਸ ਵਾਰੀ ਸਰਕਾਰ ਦੇ ਵੱਲੋਂ ਦੋ ਲੱਖ ਰੁਪਏ ਜਿਹੜੀਆਂ ਬਲੱਡ ਡੋਨੇਸ਼ਨ ਵਾਲੀਆਂ ਚੇਅਰਾਂ ਹੁੰਦੀਆਂ, ਕਿਉਂਕਿ ਕਈ ਵਾਰ ਡੋਨਰ ਨੂੰ ਲਿਟਾਉਣ ਦੇ ਲਈ ਸਾਨੂੰ ਟੇਬਲ ਅਰੇਂਜ ਕਰਨੀ ਪੈਂਦੀ, ਸੋ ਚੇਅਰਾਂ ਦੇ ਲਈ ਸਾਨੂੰ ਮੁੱਖ ਮੰਤਰੀ ਸਾਹਿਬ ਦੋ ਲੱਖ ਰੁਪਏ ਦਾ ਚੈੱਕ ਦੇ ਚੁੱਕੇ ਨੇ। ਕਿਉਂਕਿ ਜਦੋਂ ਅਸੀਂ ਸਟੇਟ ਅਵਾਰਡ ਤੇ ਹਰ ਸਾਲ ਜਾਂਦੇ ਹਾਂ, ਦਸ ਵਾਰ ਸਟੇਟ ਅਵਾਰਡ, ਦਸ ਵਾਰ ਸਟੇਟ ਅਵਾਰਡ ਮਿਲਿਆ ਪਰਿਵਰਤਨ ਨੂੰ, ਤਾਂ ਹਰ ਵਾਰੀ ਉੱਥੇ ਮੰਤਰੀ ਸਾਹਿਬ ਜਾਂ ਟੀਮ ਨਾਲ ਗੱਲਬਾਤ ਹੁੰਦੀ ਹੈ ਟੇਬਲਾਂ ਦੇ ਲਈ। ਸੋ ਇਸ ਵਾਰੀ ਸਾਡੀ ਉਹ ਮੰਗ ਨੂੰ ਕਬੂਲ ਕਰਕੇ ਮੁੱਖ ਮੰਤਰੀ ਸਾਹਿਬ ਨੇ ਅਵਾਰਡ ਦਿੱਤਾ ਗਿਆ। ਸੋ ਸਾਡੀ ਬੇਨਤੀ ਹੈ ਕਿ ਹੋਰ ਵੀ ਕਾਫੀ ਨੀਡਸ ਨੇ, ਸਾਡੇ ਸਟੈਪ ਆਨ ਵਾਲੇ ਵੀਰ ਖੜੇ ਨੇ, ਸਾਡੀ ਸੰਸਥਾ ਨੂੰ ਵੀ ਮਤਲਬ ਕੁਝ ਐਂਬੂਲੈਂਸ ਵਗੈਰਾ ਜਾਂ ਹੋਰ ਕਈ ਚੀਜ਼ਾਂ ਦੀ ਜ਼ਰੂਰਤ ਹੈ। ਉਮੀਦ ਕਰਦੇ ਹਾਂ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਉਹ ਵੀ ਮੰਗਾਂ ਨੂੰ ਪੂਰਾ।
ਹਾਂਜੀ, ਸਟੈਪ ਆਉਣ ਵੱਲੋਂ ਕੌਣ ਬੋਲੂਗਾ ਜੀ?
ਖੂਨਦਾਨ ਕੈਂਪ ਸਾਂਝਾ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ?
ਹਾਂਜੀ ਸਰ, ਮੈਂ ਇੰਦਰਜੀਤ ਗਰਗ ਸਟੈਪ ਔਨ ਸੋਸਾਇਟੀ ਤੋਂ ਜੀ। ਸਾਡੀ ਸੰਸਥਾ ਸਟੈਪ ਔਨ ਸੋਸਾਇਟੀ ਤੇ ਪਰਿਵਰਤਨ ਸੁਸਾਇਟੀ ਦਾ ਅੱਜ ਸਾਂਝਾ ਕੈਂਪ ਲੱਗਿਆ ਹੈ, ਜਿਹਦੇ ਵਿੱਚ ਡੇਢ ਸੌ ਤੋਂ ਪਲੱਸ ਹੁਣ ਤੱਕ ਖੂਨਦਾਨ ਯੂਨਿਟ ਹੋ ਚੁੱ- ਹੋ ਚੁੱਕੇ ਨੇ ਤੇ ਉਮੀਦ ਹੈ ਇਸ ਤੋਂ ਹੋਰ ਵੀ ਜ਼ਿਆਦਾ ਹੋਣਗੇ। ਤੇ ਇਹ ਜਿਹੜੀ ਸੇਵਾ ਹੈ ਲੋਕਾਂ ਵੱਲੋਂ ਕੀਤੀ ਜਾਂਦੀ ਹੈ ਜਾਂ ਸਾਡੀਆਂ ਸੰਸਥਾਵਾਂ ਵੱਲੋਂ ਜੋੜ ਰਲ ਕੇ ਕੀਤੀ ਜਾਂਦੀ ਹੈ, ਇਹ ਬਹੁਤ ਜ਼ਿਆਦਾ ਵਧੀਆ ਹੈ। ਜਿਹੜਾ ਖੂਨਦਾਨ ਹੈ, ਮਹਾਂਦਾਨ ਕਿਹਾ ਜਾਂਦਾ ਇਹਨੂੰ, ਤੇ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਹੈ ਕਿ ਸਾਨੂੰ ਖੂਨਦਾਨ ਕਰਨ ਤੋਂ ਕੋਈ ਝਿਜਕ ਨਹੀਂ ਹੋਣੀ ਚਾਹੀਦੀ। ਤੇ ਬਾਕੀ ਜਿਹੜੀਆਂ ਸੰਸਥਾਵਾਂ ਨੇ ਸਾਡੀਆਂ, ਸਟੈਪ ਔਨ ਵੱਲੋਂ ਗਊਧਾਮ ਚਲਾਇਆ ਜਾਂਦਾ ਹੈ ਤੇ ਹੋਰ ਸ਼ਹਿਰ ਦੇ ਵਿੱਚ ਬੂਟੇ ਲਗਾਏ ਜਾਂਦੇ ਨੇ ਤੇ ਹੋਰ ਬੱਚਿਆਂ ਦੀਆਂ ਫੀਸਾਂ ਤੇ ਹੋਰ ਬਹੁਤ ਸਾਰੇ ਕੰਮ ਕੀਤੇ ਜਾਂਦੇ।
ਅੱਜ ਮੈਡੀਕਲ
ਕਿੰਨਾ ਕੰਮ ਸੀ ਸਰ?
ਪਹਿਲੀ ਵਾਰੀ ਦਿੱਤੀ ਆ ਪਹਿਲੀ ਘਬਰਾ।
ਤੇ ਸਟੈਪ ਔਨ ਸੋਸਾਇਟੀ ਗਊਧਾਮ ਸੇਵਾ ਸੁਸਾਇਟੀ ਵੱਲੋਂ ਸਾਂਝਾ ਕੈਂਪ ਲਗਾਇਆ ਗਿਆ ਹੈ। ਇਹ ਬਹੁਤ ਵੱਡਾ ਉਪਰਾਲਾ ਹੈ, ਠੀਕ ਹੈ ਕਿ ਨਹੀਂ? ਇੱਥੇ ਸਾਰੇ ਵੱਧ ਚੜ੍ਹ ਕੇ ਸਾਰੇ ਸ਼ਹਿਰ ਨਿਵਾਸੀਆਂ ਦਾ ਸਹਿਯੋਗ, ਲੇਡੀਜ਼ ਭੈਣਾਂ ਭਰਾਵਾਂ ਦਾ, ਬੱਚਿਆਂ ਦਾ ਬਹੁਤ ਸਹਿਯੋਗ ਮਿਲ ਰਿਹਾ ਹੈ। ਇੱਥੇ ਸਾਰੇ ਆ ਕੇ ਖੁਸ਼ੀ ਖੁਸ਼ੀ ਖੂਨ ਦੇ ਕੇ ਜਾ ਰਹੇ ਨੇ ਵੀ ਇਹ ਸਾਡਾ ਖੂਨ ਦਿੱਤਾ ਕਿਸੇ ਲੋੜਵੰਦ ਦੇ ਕੰਮ ਆਵੇ। ਤੇ ਸੰਸਥਾ ਵੱਲੋਂ ਇੱਕ ਹਰ ਵੀਰਵਾਰ ਨੂੰ ਮੈਡੀਕਲ ਚੈੱਕਅਪ ਕੈਂਪ ਜਨਤਾ ਲੈਬੋਰਟਰੀ ਵੱਲੋਂ ਲਗਾਇਆ ਜਾਂਦਾ ਹੈ ਤੇ ਸਾਰੇ ਸ਼ਹਿਰ ਵਿੱਚ ਗਊਆਂ ਨੂੰ ਪਾਣੀ ਵਾਸਤੇ ਇੱਕ ਸਾਡੀ ਮਿੰਨੀ ਸੇਵਾ ਚੱਲ ਰਹੀ ਹੈ। ਜਿੱਥੇ ਵੀ ਕੋਈ ਗਊ ਵੰਸ਼ ਮਿਲਦਾ ਹੈ, ਉੱਥੇ ਉਹਨੂੰ ਸ਼ੱਕਰ ਵਾਲਾ ਪਾਣੀ ਪਿਲਾਇਆ ਜਾਂਦਾ ਹੈ। ਬਾਕੀ ਹੋਰ ਉਪਰਾਲੇ ਕੀਤੇ ਜਾਂਦੇ।